ਆਮ ਡਾਕਟਰ 파ਰੁਲ ਸਿਵਲ ਹਸਪੀਟਲ ਮਕੇਰੀਆਂ ਅੱਜ ਕੱਲ ਮੇਰੀ ਐਮਰਜੈਂਸੀ ਡਿਊਟੀ ਸੀ ਰਾਤ 7:45 50 7:50 ਦੇ ਅਰਾਊਂਡ ਸਾਡੇ ਕੋਲ ਥੋੜੇ ਰਾਗਰ ਇੱਕ ਬਿਲਕੁਲ ਨਵਜੰਮੇ ਬੱਚੇ ਨੂੰ ਲੈ ਕੇ ਆਏ ਬੇਬੀ ਬॉय ਸੀ ਕੋਈ ਸ਼ਾਇਦ ਬੱਚੇ ਨੂੰ ਸੁੱਟ ਗਿਆ ਸੀ ਰਸਤੇ ਵਿੱਚ ਹੀ ਤੇ ਅਸੀਂ ਬੱਚੇ ਨੂੰ ਦੇਖਿਆ ਪੁਲਿਸ ਨੂੰ ਅਸੀਂ ਜੋ ਸਾਡੀ ਉਚਿਤ ਕਾਰਵਾਈ ਬੰਦੀ ਸੀ ਸਭ ਤੋਂ ਪਹਿਲਾਂ ਪੁਲਿਸ ਨੂੰ ਇਨਫੋਰਮ ਕੀਤਾ ਪੀਡੀਆਟਰੀਸ਼ੀਅਨ ਡਾਕਟਰ ਸਿਧਾਂਤ ਕਪੀਲਾ ਆਨ ਕਾਲ ਸੀ ਉਹਨਾਂ ਨੂੰ ਬੁਲਾਇਆ ਉਹਨਾਂ ਨੇ ਵੀ ਬੱਚੇ ਨੂੰ ਆ ਕੇ ਦੇਖਿਆ ਅਸੈਸ ਕੀਤਾ ਤੇ ਕਿਹਾ ਕਿ ਬੱਚਾ ਬਿਲਕੁਲ ਹੈਲਦੀ ਹੈ ਠੀਕ ਹੈ ਬੱਚੇ ਦੀ ਕਰਾਈ ਨਾਰਮਲ ਸੀ ਬੱਚਾ ਇਸ ਟਾਈਮ ਤੇ ਸਾਡੇ ਕੋਲ ਹੀ ਹੈ ਹੈਲਦੀ ਹੈ ਠੀਕ ਹੈ ਬਿਲਕੁਲ ਕਿੰਨੇ ਕਿ ਐਸ ਹੋ ਸਕਦੇ ਬੱਚੇ ਦੇ ਜੀ ਮਤਲਬ ਬੱਚਾ ਦੇਖਣ ਤੋਂ ਟਰਮ ਹੀ ਲੱਗ ਰਿਹਾ ਆ ਇਦਾਂ ਨਹੀਂ ਸਮੇਂ ਤੋਂ ਪਹਿਲਾਂ ਨਹੀਂ ਲੱਗ ਰਿਹਾ ਟਰਮ ਬੇਬੀ ਹੈ ਹੈਲਦੀ ਹੈ ਸਾਰੇ ਉਹਦੇ ਆਰਗਨਸ ਜੋ ਵੀ ਹੈ ਸਭ ਕੁਝ ਨਾਰਮਲ ਹੈ ਸਾਰ ਨਾਰਮਲ ਲੱਗ ਰਿਹਾ ਹੈ ਲੰਗ ਮਚੂਰ ਲੱਗ ਰਿਹਾ ਹੈ ਠੀਕ ਹੈ ਸਭ ਬਾਕੀ ਇਸ ਟਾਈਮ ਤੇ ਸਾਡੇ ਹਸਪੀਟਲ ਦੇ ਗਾਇਨੀ ਵਾਰਡ ਵਿੱਚ ਬੱਚਾ ਲੇਬਰ ਰੂਮ ਵਿੱਚ ਰੱਖਿਆ ਹੋਇਆ ਹੈ ਸਾਰੇ ਸਟਾਫ ਡਾਕਟਰਸ ਦੀ ਦੇਖਰੇਖ ਵਿੱਚ ਹੈ ਬੱਚਾ ਬਿਲਕੁਲ ਠੀਕ ਹੈ ਠੀਕ ਹੈ ਕੀ ਸੀ ਮਾਮਲਾ ਕੱਲ ਜੀ ਸਾਨੂੰ ਸ਼ਾਮੀ ਇੱਕ 10:00 ਵਜੇ ਤਲਾਹ ਮਿਲੀ ਸੀ ਕਿ ਬਸ ਅੱਡੇ ਦੇ ਕੋਲ ਕੋਈ ਨਵਜਮਾ ਬੱਚਾ ਕਿਸੇ ਔਰਤ ਨੇ ਆਪਣਾ ਗਰਭਚ ਪਾਉਣ ਦੀ ਖਾਤਰ ਉੱਥੇ ਸੁੱਟਿਆ ਹੋਇਆ ਹੈ ਜੀ ਜੋ ਅਸੀਂ ਤੁਰੰਤ ਮਹਲਾ ਮਕੇਰੀਆਂ ਦੇ ਅਸ਼ਵਨੀ ਕੁਮਾਰ ਨੇ ਜਿਹੜਾ ਨਾਲ ਸਹਿਯੋਗ ਕਰਕੇ ਜੀ ਉਹ ਸਿਵਲ ਹਸਪੀਟਲ ਦਾਖਰ ਆਇਆ ਬੱਚੇ ਨੂੰ ਬੱਚਾ ਬਿਲਕੁਲ ਤੰਦਰੁਸਤਾ ਤੇ ਲੜਕਾ ਵਾ ਜਿਸ ਸੰਬੰਧੀ ਅਸੀਂ ਉਹ ਨਾਮ ਲੂ ਮਔਰਤ ਦੇ ਖਿਲਾਫ ਮਕੱਦਮਾ ਨੰਬਰ 254 ਅੰਡਰ ਸੈਕਸ਼ਨ 317 ਦੇ ਤਹਿਤ ਦਰਜ ਕਰਕੇ ਉਸ ਔਰਤ ਦੀ ਸੀਸੀਟੀ ਵੀਡੀਓ ਦੀ ਫੁਟੇਜ ਰਹੀਂ ਭਾਲ ਕਰ ਰਹੇ ਆ ਤੇ ਬੱਚਾ ਬਿਲਕੁਲ ਤੰਦਰੁਸਤਾ ਦੀ ਸਰ ਜੀ ਗੱਲ ਕਰੀਏ ਤੇ ਪਤਾ ਲੱਗਿਆ ਕਿ ਕਿ ਅਡਾਪਟ ਕਰਨ ਵਾਸਤੇ ਬੱਚੇ ਨੂੰ ਹਾਂਜੀ ਇਸ ਸੰਬੰਧੀ ਸਾਡੇ ਕੋਲ ਕਈ ਵਿਅਕਤੀ ਆਇਆ ਆ ਜਿਹੜਾ ਵੀ ਬੱਚਾ ਸਾਨੂੰ ਦੇ ਦੋ ਪਰ ਉਹਨਾਂ ਨੂੰ ਸਾਰਿਆਂ ਨੂੰ ਦੱਸਿਆ ਗਿਆ ਵੀ ਮਾਨਜੋਗ ਦੇ ਸੀ ਸਾਹਿਬ ਨਾਲ ਸੰਪਰਕ ਕਰਨ ਉੱਥੇ ਆਪਣੀ ਐਪਲੀਕੇਸ਼ਨਾਂ ਦੇਣ ਤੇ ਅਸੀਂ ਜਿਹੜਾ ਆਪਣਾ ਪ੍ਰੋਪਰ ਚੈਨਲ ਮਾਨਜੋਗ ਐਸਐਸਪੀ ਸਾਹਿਬ ਨੂੰ ਇਥੋਂ ਪੱਤਰ ਲਿਖ ਕੇ ਭੇਜ ਰਹੇ ਹਾਂ ਜੀ ਤੇ ਇਹ ਬੱਚੇ ਸੰਬੰਧੀ ਉਹਨਾਂ ਦੇ ਧਿਆਨ ਚ ਵੀ ਲਿਆਂਦਾ ਗਿਆ ਜੀ ਤੇ ਉਹ ਡੀਸੀ ਸਾਹਿਬ ਨੂੰ ਰਿਕਵੈਸਟ ਕਰਨਗੇ ਵੀ ਜਿਹੜਾ ਲੋੜਮੰਦ ਵਿਅਕਤੀ ਹੈਗਾ ਉਹ ਜਿਹੜਾ ਉਹਦੀ ਪਰਵਰਿਸ਼ ਕਰ ਸਕਦਾ ਗੋਦ ਲੈਣ ਲਈ ਤਿਆਰ ਹੈ ਤੇ ਉਹ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਸਪੁਰਦ ਕਰ ਦੇਣਗੇ ਜੇ ਨਹੀਂ ਤਾਂ ਕਿਸੇ ਸੰਸਥਾ ਦੇ ਅਧੀਨ ਕਰਨਾ ਹੈ ਤੇ ਸੰਸਥਾ ਨੂੰ ਦੇ ਦੇਣਗੇ